ਅੱਜ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਜਿਹੜੇ ਬਹੁਤ ਸੋਹਣੇ ਜਿਹੜੇ ਰੇਟ ਲੱਗੇ ਆ ਤੇ ਤੁਹਾਡਾ ਅੱਜ ਰੇਟ ਸੁਣ ਕੇ ਜਿਹੜਾ ਬਹੁਤ ਜਿਹੜਾ ਮਨ ਖੁਸ਼ ਹੋਣ ਵਾਲਾ ਜੀ। ਅੱਜ ਵੀਡੀਓ ਬਣਾਉਣ ਨੂੰ ਵੀ ਕਹਿੰਦੇ ਵੀ ਰੂਹ ਮੰਨਦੀ ਆ, ਬੜਾ ਖੁਸ਼ੀ ਹੋਈ ਆ ਵੀਡੀਓ ਅਪਲੋਡ ਕਰਨ ਵੇਲੇ ਕਿ ਇਸ ਵਾਰ ਜਿਹੜੇ ਜਿੰਨਾ ਕੁ ਆਪਾਂ ਪੰਦਰਾਂ ਸੌ ਨੌਂ ਦਾ ਰੇਟ ਸੋਚ ਰੱਖਿਆ ਤਕਰੀਬਨ ਤਕਰੀਬਨ ਉਸ ਤੋਂ ਜਿਹੜਾ ਰੇਟ ਉੱਥੋਂ ਤੱਕ ਪਹੁੰਚ ਚੁੱਕਿਆ ਜੀ। ਲਓ ਜੀ, ਜਿਹੜੇ ਵੀਰ ਆਪਣੇ ਨਾਲ ਮੁੱਢ ਤੋਂ ਜੁੜੇ ਨੇ ਉਹਨਾਂ ਨੂੰ ਇਸ ਗੱਲ ਦਾ ਚੰਗੀ ਤਰ੍ਹਾਂ ਪਤਾ ਹੈ ਵੀ ਰੇਟ ਕਿੱਥੋਂ ਚੱਲ ਕੇ ਕਿੱਥੋਂ ਤੱਕ ਪਹੁੰਚੇ ਨੇ ਜੀ। ਤੇ ਜਰੂਰ ਜਿਹੜੇ ਨਵੇਂ ਕਿਸਾਨ ਵੀਰ ਭਰਾ ਜੁੜੇ ਨੇ, ਆਪਣੀ ਜਿਹੜੀ ਵੀਡੀਓ ਦੇਖਦੇ ਪਏ ਨੇ, ਚੈਨਲ ਨੂੰ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ ਫੋਲੋ ਜਰੂਰ ਕਰ ਲਓ, ਜਿੱਥੇ ਵੀ ਤੁਸੀਂ ਜਿਸ ਪਲੇਟਫਾਰਮ ਤੇ ਵੀਡੀਓ ਦੇਖਦੇ ਆ ਪਏ ਆ, ਤਾਂ ਕਿ ਤੁਹਾਡੇ ਜਰੀਏ ਹੋਰਨਾਂ ਕਿਸਾਨ ਵੀਰਾਂ ਨੂੰ ਵੀ ਜਿਹੜੀ ਤੁਹਾਡੇ ਜ਼ਰੀਏ ਜਿਹੜੀ ਵੀਡੀਓ ਸ਼ੇਅਰ ਕਰੋਗੇ ਤਾਂ ਰੇਟਾਂ ਸੰਬੰਧੀ ਜਾਣਕਾਰੀ ਮਿਲਦੀ ਰਹੇ। ਨਾਲ ਪਹਿਲਾਂ ਤੋਂ ਜੁੜੇ ਨੇ ਉਹਨਾਂ ਨੂੰ ਪਤਾ ਵੀ ਰੇਟ ਕਿੱਥੋਂ ਚੱਲ ਕੇ ਤੇ ਹੁਣ ਜਿਹੜੇ ਕਿੱਥੇ ਆ ਗਿਆ ਜੀ। ਅੱਜ ਧਰਮ ਨਾਲ ਜਿਹੜਾ ਵੀਡੀਓ ਬਣਾਉਣ ਲਈ ਮਨ ਬੜਾ ਆਪਦਾ ਵੀ ਖੁਸ਼ ਆ ਜੀ, ਜਿਹੜੇ ਕਿ ਅੱਜ ਦੀ ਗਿਆਰਾਂ ਸਤੰਬਰ ਹੋ ਗਈ ਹੈ ਜੀ। ਰੇਟ ਬਹੁਤ ਵਧੀਆ ਜਿਹੜੇ ਰੇਟ ਆ ਤੇ ਬਾਸਮਤੀ ਵਿਕੀ ਆ ਤੇ ਕਿਹੜੀ ਕਿਹੜੀ ਮੰਡੀ ਦੇ ਵਿੱਚ ਕਿੰਨੇ ਗੱਟਿਆਂ ਦੀ ਆਮਦ ਹੋਈ ਆ, ਤੁਸੀਂ ਉਸ ਤੋਂ ਅੰਦਾਜ਼ਾ ਲਾ ਸਕਦੇ ਹੋ ਵੀ ਮੰਡੀ ਦੇ ਵਿੱਚ ਝੋਨਾ ਕਿੰਨਾ ਕੁ ਆਇਆ ਹੋਵੇਗਾ। ਤੇ ਲਓ ਜੀ, ਸਭ ਤੋਂ ਪਹਿਲਾਂ ਮੈਂ ਆਪਦੇ ਸੋਹਣੇ ਪੰਜਾਬ ਦੀ ਗੱਲ ਕਰੂੰਗਾ, ਸੋਹਣੇ ਪੰਜਾਬ ਦੇ ਸ਼ਹਿਰਾਂ ਦੀਆਂ ਮੰਡੀਆਂ ਦੀ ਗੱਲ ਕਰੂੰਗਾ। ਸਭ ਤੋਂ ਪਹਿਲਾਂ ਗੁਰੂਆਂ ਪੀਰਾਂ ਦੀ ਧਰਤੀ ਸ਼੍ਰੀ ਅੰਮ੍ਰਿਤਸਰ ਭਗਤਾਂ ਵਾਲੀ ਮੰਡੀ ਤੋਂ ਆਪਾਂ ਗੱਲ ਕਰਾਂਗੇ। ਪੰਦਰਾਂ ਸੌ ਨੌਂ ਦਾ ਜਿਹੜਾ ਰੇਟ ਰੇਟ ਲੱਗਿਆ ਉਨੱਤੀ ਸੌ ਛਿਹੱਤਰ ਰੁਪਏ ਆਈ, ਪੈਂਤੀ ਹਜ਼ਾਰ ਉਸ ਮੰਡੀ ਦੇ ਵਿੱਚ ਗੱਟਾ ਭਰਿਆ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਉਸ ਮੰਡੀ ਦੇ ਵਿੱਚ ਕਿੰਨਾ ਝੋਨਾ ਆਇਆ ਹੋਊਗਾ। ਉਸ ਤੋਂ ਬਾਅਦ ਤਰਨਤਾਰਨ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਜਿਹੜਾ ਰੇਟ ਉਨੱਤੀ ਸੌ ਇਕਹੱਤਰ ਰੁਪਏ, ਤਿੰਨ ਹਜ਼ਾਰ ਉਸ ਮੰਡੀ ਦੇ ਵਿੱਚ ਗੱਟੇ ਭਰੇ ਗਏ ਨੇ ਜੀ। ਸੰਗਰੂਰ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਜਿਹੜਾ ਰੇਟ ਤਿੰਨ ਹਜ਼ਾਰ ਪੱਚੀ ਰੁਪਏ ਵਿਕਿਆ, ਚਾਰ ਸੌ ਗੱਟਾ ਉਸ ਮੰਡੀ ਦੇ ਵਿੱਚ ਭਰਿਆ ਗਿਆ ਜੀ ਸੰਗਰੂਰ ਮੰਡੀ ਦੇ ਵਿੱਚ। ਬਟਾਲਾ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਜਿਹੜਾ ਰੇਟ ਤਿੰਨ ਹਜ਼ਾਰ ਦਸ ਰੁਪਏ, ਦੋ ਹਜ਼ਾਰ ਉਸ ਮੰਡੀ ਦੇ ਵਿੱਚ ਗੱਟਾ ਭਰਿਆ ਗਿਆ। ਉਸ ਤੋਂ ਬਾਅਦ ਹਰਿਆਣੇ ਦੀ ਲਾਡਵਾ ਮੰਡੀ ਦੀ ਗੱਲ ਕਰਾਂਗੇ, ਪੰਦਰਾਂ ਸੌ ਨੌਂ ਉਨੱਤੀ ਸੌ ਸੱਤਰ ਰੁਪਏ, ਅਠਾਰਾਂ ਹਜ਼ਾਰ ਉਸ ਮੰਡੀ ਦੇ ਵਿੱਚ ਟੋਟਲ ਅੱਜ ਦੀ ਤਰੀਕ ਦੇ ਵਿੱਚ ਜਿਹੜੇ ਗੱਟੇ ਭਰੇ ਗਏ ਨੇ ਜੀ। ਕਰਨਾਲ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਜਿਹੜਾ ਰੇਟ ਉਨੱਤੀ ਸੌ ਇਕਹੱਤਰ ਰੁਪਏ। ਲੋ ਕਿਸਾਨ ਭਰਾਵੋ, ਨਾਲ ਦੀ ਨਾਲ ਜਿਹੜੀ ਵੀਡੀਓ ਸ਼ੇਅਰ ਕਰ ਕਰੀ ਚੱਲੋ। ਉਨੱਤੀ ਸੌ ਇਕਹੱਤਰ ਰੁਪਏ, ਤਿੰਨ ਹਜ਼ਾਰ ਇਸ ਮੰਡੀ ਦੇ ਵਿੱਚ ਜਿਹੜੇ ਗੱਟੇ ਟੋਟਲ ਭਰੇ ਗਏ ਨੇ। ਟੋਹਾਣਾ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਜਿਹੜਾ ਰੇਟ ਅਠਾਈ ਸੌ ਬਾਨਵੇਂ ਰੁਪਏ। ਗੁਲਾਬਠੀ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਜਿਹੜਾ ਰੇਟ ਸਤਾਈ ਸੌ ਇਕਤਾਲੀ ਰੁਪਏ ਜੀ। ਤਰਾਵੜੀ ਮੰਡੀ ਦੇ ਵਿੱਚ ਜਿਹੜੀਆਂ ਪੰਦਰਾਂ ਸੌ ਨੌਂ ਪੁਰਾਣੀ, ਨਵੀਂ, ਸਤਾਰਾਂ ਅਠਾਰਾਂ, ਗਿਆਰਾਂ ਇੱਕੀ ਦੇ ਰੇਟ ਧਿਆਨ ਨਾਲ ਸੁਣ ਲੈਣਾ ਜੀ। ਪੰਦਰਾਂ ਸੌ ਨੌਂ ਦਾ ਜਿਹੜਾ ਬੱਤੀ ਸੌ ਪੰਜਾਹ ਰੁਪਏ ਪੁਰਾਣੀ ਦਾ, ਨਵੀਂ ਬਾਸਮਤੀ ਪੰਦਰਾਂ ਸੌ ਨੌਂ ਦਾ ਜਿਹੜਾ ਸਾਢੇ ਅਠਾਈ ਸੌ ਰੁਪਏ ਜੀ। ਗਿਆਰਾਂ ਇੱਕੀ ਦਾ ਰੇਟ ਛਿਆਲੀ ਸੌ ਰੁਪਏ ਪ੍ਰਤੀ ਕੁਆਂਟਲ, ਸਤਾਰਾਂ ਅਠਾਰਾਂ ਦਾ ਜਿਹੜਾ ਤਰਤਾਲੀ ਸੌ ਰੁਪਏ ਪ੍ਰਤੀ ਕੁਆਂਟਲ ਪੁਰਾਣੀ ਬਾਸਮਤੀ ਦਾ ਜਿਹੜਾ ਰੇਟ ਲੱਗਿਆ ਜੀ। ਪੈਂਤੀ ਹਜ਼ਾਰ ਇਸ ਮੰਡੀ ਦੇ ਵਿੱਚ ਜਿਹੜੇ ਗੱਟੇ ਭਰੇ ਗਏ ਆ।
ਹਾਪੁੜ ਮੰਡੀ ਯੂਪੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਜਿਹੜਾ ਰੇਟ ਸਤਾਈ ਸੌ ਇਕਵੰਜਾ ਰੁਪਏ। ਨਰਵਾਣਾ ਮੰਡੀ ਜੀਂਦ, ਨਰਵਾਣਾ ਮੰਡੀ ਜੀਂਦ ਦੇ ਵਿੱਚ ਪੰਦਰਾਂ ਸੌ ਨੌਂ ਦਾ ਜਿਹੜਾ ਰੇਟ ਛੱਬੀ ਸੌ ਪੰਜਾਹ ਰੁਪਏ। ਕੁਰਕਸ਼ੇਤਰ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਜਿਹੜਾ ਰੇਟ ਅਠਾਈ ਸੌ ਪੰਜਾਹ ਰੁਪਏ ਲੱਗਿਆ ਜੀ। ਗੜ੍ਹ ਮੁਕਤੇਸ਼ਵਰ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਜਿਹੜੀ ਕੰਬਾਈਨ ਦੀ ਕੱਟੀ ਹੋਈ ਆ ਸਤਾਈ ਸੌ ਪੱਚੀ ਰੁਪਏ ਤੇ ਜਿਹੜੀ ਹੱਥ ਦੀ ਕੱਟੀ ਪੰਦਰਾਂ ਸੌ ਨੌਂ ਜੀ ਉਹਦਾ ਅਠਾਈ ਸੌ ਰੁਪਏ ਪ੍ਰਤੀ ਕੁਆਂਟਲ ਜਿਹੜਾ ਰੇਟ ਮਿਲਿਆ ਗੜ੍ਹ ਮੁਕਤੇਸ਼ਵਰ ਮੰਡੀ ਦੇ ਵਿੱਚ। ਸਮਾਲਖਾ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਜਿਹੜਾ ਰੇਟ ਪੱਚੀ ਸੌ ਇਕਹੱਤਰ ਰੁਪਏ ਜੀ। ਕੈਂਥਲ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਜਿਹੜਾ ਰੇਟ ਪੱਚੀ ਸੌ ਪਚਾਸੀ ਰੁਪਏ, ਜਿੱਥੇ ਡੇਢ ਸੌ ਗੱਟਾ ਭਰਿਆ ਗਿਆ ਟੋਟਲ। ਗੰਗੋਹ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਜਿਹੜਾ ਰੇਟ ਰਿਹਾ ਸਤਾਈ ਸੌ ਰੁਪਏ ਪ੍ਰਤੀ ਕੁਆਂਟਲ, ਪੰਦਰਾਂ ਸੌ ਇਸ ਮੰਡੀ ਦੇ ਵਿੱਚ ਟੋਟਲ ਗੱਟੇ ਭਰੇ ਗਏ ਆ। ਨਿਸਿੰਗ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਜਿਹੜਾ ਰੇਟ ਸਤਾਈ ਸੌ ਪੰਜਾਹ। ਚੀਕਾ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਜਿਹੜਾ ਰੇਟ ਸਤਾਈ ਸੌ ਇੱਕੀ ਰੁਪਏ ਜੀ। ਘਰੌੜਾ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਜਿਹੜਾ ਰੇਟ ਸਤਾਈ ਸੌ ਇਕਹੱਤਰ ਰੁਪਏ। ਇੰਦਰੀ ਮੰਡੀ ਦੇ ਵਿੱਚ ਜਿਹੜਾ ਪੰਦਰਾਂ ਸੌ ਨੌਂ ਦਾ ਜਿਹੜਾ ਰੇਟ ਸਤਾਈ ਸੌ ਨੱਬੇ ਰੁਪਏ ਲੱਗਿਆ। ਲੋ ਕਿਸਾਨ ਭਰਾਵੋ, ਇੱਕ ਲਾਸਟ ਦੇ ਜ਼ਰੂਰ ਜਿਹੜੀ ਬੇਨਤੀ ਸੁਣਿਓ, ਆਪਣੀ ਵੀਡੀਓ ਦੀ ਕੁਆਲਿਟੀ ਤੁਹਾਨੂੰ ਵੀਡੀਓ ਦੇ ਵਿੱਚ ਕੋਈ ਕੰਪਲੇਂਟ ਆਉਂਦੀ ਹੋਵੇ, ਕਿਸੇ ਗੱਲੋਂ ਜਿਹੜੀ ਸਮਝ ਨਾ ਲੱਗਦੀ ਹੋਵੇ ਤੇ ਜ਼ਰੂਰ ਆਪਦੇ ਛੋਟੇ ਭਰਾ ਨੂੰ ਜਿਹੜਾ ਉਲਾਂਭਾ ਤੁਸੀਂ ਦੇ ਸਕਦੇ ਹੋ, ਅੱਗੇ ਤੋਂ ਮੈਂ ਉਸ ਚੀਜ਼ ਦੀ ਜਿਹੜੀ ਗਲਤੀ ਸੁਧਾਰ ਸਕਾਂ, ਕਿਉਂਕਿ ਤੁਸੀਂ ਆਹ ਵੀਡੀਓ ਦੇਖਣੀ, ਮੈਂ ਤੁਹਾਡੇ ਲਈ ਇੱਕ ਵਧੀਆ ਜਿਹੜੀ ਵੀਡੀਓ ਕੰਟੈਂਟ ਲੈ ਕੇ ਆਉਂਦਾ ਰਵਾਂ ਜੀ। ਜ਼ਰੂਰ ਮੈਨੂੰ ਜੇ ਕੋਈ ਵੀਡੀਓ ਦੇ ਵਿੱਚ ਕਮੀ ਹੈ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ। ਜੇ ਵੀਡੀਓ ਆਪਣੀ ਸਿਰਾ ਜੀ ਵਧੀਆ ਗੁੱਡ ਹੈ ਤੇ ਜ਼ਰੂਰ ਲਾਈਕ ਵਾਲਾ ਬਟਨ ਤੇ ਸ਼ੇਅਰ ਵਾਲਾ ਤੇ ਕਮੈਂਟ ਬਾਕਸ ਦੇ ਵਿੱਚ ਜਿਹੜਾ ਮੈਨੂੰ ਮਤਲਬ ਵੀਡੀਓ ਕੁਆਲਿਟੀ ਕਿੱਦਾਂ ਬਣੀ ਹੈ ਜ਼ਰੂਰ ਕਮੈਂਟ ਕਰਕੇ ਦੱਸਿਓ ਜੀ। ਲਓ ਕਿਸਾਨ ਭਰਾਵੋ, ਇਹ ਸੀ ਅੱਜ ਦੀਆਂ ਵੀਹ ਬਾਈ ਮੰਡੀਆਂ ਦੀ ਜਿਹੜੇ ਰੇਟ। ਦੱਸਿਓ ਸੱਚੇ ਦਿਲੋਂ ਕਮੈਂਟ ਕਰਕੇ ਅੱਜ ਵਾਲੀ ਵੀਡੀਓ ਦੇ ਰੇਟ ਸੁਣ ਕੇ ਤੁਹਾਨੂੰ ਕਿਵੇਂ ਲੱਗਿਆ ਜੀ, ਆਉਣ ਵਾਲੇ ਦਿਨਾਂ 'ਚ ਬਾਸਮਤੀ ਕਿੱਦਾਂ ਰਹਿ ਸਕਦੀ ਹੈ। ਵਾਹਿਗੁਰੂ ਦੀ ਕਿਰਪਾ ਨਾਲ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਬੜੇ ਸੋਹਣੇ ਸ਼ਾਨਦਾਰ ਰੇਟ ਰਹਿ ਸਕਦੇ ਨੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।